ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਦੁਪਹਿਰ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਮੇਰੇ ਜਿੰਦਾ ਜਲਾਲੀ ਖੁਦਾਵੰਦ ਜੀ, ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸਾਨੂੰ ਸੰਭਾਲ ਕੇ ਰੱਖਿਆ, ਜਿਉਂਦੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਹੁਣ ਤੱਕ ਖੁਦਾਵੰਦ ਜੀ, ਪ੍ਰਭੂ ਜੀ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ ਖੁਦਾਵੰਦ ਜੀ, ਔਰ ਸਾਨੂੰ ਹਰ ਇੱਕ ਐਕਸੀਡੈਂਟ, ਦੁਰਘਟਨਾ ਤੋਂ ਬਚਾ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਸਾਨੂੰ ਬਰਕਤ, ਆਸ਼ੀਸ਼ ਦਿੱਤੀ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਕਿ ਤੁਸੀਂ ਹੁਣ ਤੱਕ ਸਾਡੇ ਘਰਾਂ ਪਰਿਵਾਰਾਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਿਆ। ਔਰ ਸੱਚਮੁੱਚ ਪਰਮੇਸ਼ਵਰ ਜੀ, ਤੁਹਾਡਾ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥਾਂ ਦੇ ਕੰਮਾਂ ਤੇ ਬਰਕਤ, ਆਸ਼ੀਸ਼ ਦਿੱਤੀ ਔਰ ਸਾਡੇ ਹੱਥਾਂ ਦੇ ਕੰਮਾਂ ਨੂੰ ਤੁਸੀਂ ਆਪਣੇ ਹੱਥਾਂ ਵਿੱਚ ਲੈ ਕੇ ਪੂਰਾ ਕੀਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਨੂੰ ਤੰਦਰੁਸਤੀ ਵਾਲਾ ਜੀਵਨ ਦਿੱਤਾ ਔਰ ਸੱਚਮੁੱਚ ਤੁਸੀਂ ਸਾਡੇ ਸਰੀਰ ਨੂੰ ਬਲ ਦਿੱਤਾ। ਪਰਮੇਸ਼ਵਰ ਜੀ, ਇਸ ਵੱਡੇ ਬਲ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਪ੍ਰਭੂ ਜੀ, ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਦੇ ਹਾਂ। ਖੁਦਾਵੰਦ ਜੀ, ਅੱਜ ਜਿਹੜਾ ਵੀ ਵਚਨ ਹੋਵੇ ਮੇਰੇ ਮਹਾਨ ਪਰਮੇਸ਼ਵਰ ਜੀ, ਪ੍ਰਭੂ ਜੀ, ਉਹ ਵਚਨ ਸਾਡੀਆਂ ਦਿਲਾਂ ਦੀਆਂ ਤਖਤੀਆਂ ਤੇ ਲਿਖਿਆ ਜਾਵੇ ਖੁਦਾਵੰਦ ਜੀ। ਔਰ ਪ੍ਰਭੂ ਜੀ, ਵਚਨ ਦੇ ਪੜ੍ਹੇ ਸੁਣੇ ਜਾਣ ਤੇ ਸਾਨੂੰ ਆਸ਼ੀਸ਼ ਔਰ ਬਰਕਤ ਮਿਲੇ। ਖੁਦਾਵੰਦ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ ਨੂੰ ਬਦਲਣ ਦੇ ਲਈ ਹੋਵੇ ਮੇਰੇ ਖੁਦਾਵੰਦ ਜੀ। ਔਰ ਸੱਚਮੁੱਚ ਪ੍ਰਭੂ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀਆਂ ਜ਼ਿੰਦਗੀਆਂ 'ਚੋਂ ਚੁਰਾਣੇ ਨਾ ਪਾਏ। ਮੇਰੇ ਮਹਾਨ ਪਰਮੇਸ਼ਵਰ ਜੀ, ਇਹ ਸਾਰੀ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।
ਆਓ ਅੱਜ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਦਾ ਵਚਨ ਯਸ਼ਾਇਆ 38 ਅਧਿਆਇ ਦੀ 5 ਨੰਬਰ ਆਇਤ। ਜਾਂ ਹਿਜ਼ਕੀਯਾਹ ਨੂੰ ਆਖ ਕਿ ਯਹੋਵਾ ਤੇਰੇ ਪੁਰਖੇ ਦਾਊਦ ਦਾ ਪਰਮੇਸ਼ਵਰ ਇਹ ਆਖਦਾ ਹੈ, ਮੈਂ ਤੇਰੀ ਪ੍ਰਾਰਥਨਾ ਸੁਣੀ ਹੈ, ਮੈਂ ਤੇਰੇ ਅੱਥਰੂ ਵੇਖੇ ਹਨ, ਵੇਖ ਮੈਂ ਤੇਰੀ ਉਮਰ ਵਿੱਚ 15 ਸਾਲ ਹੋਰ ਵਧਾ ਦਿਆਂਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਜੀ ਸਾਨੂੰ ਇਹ ਆਖ ਰਹੇ ਆ, ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਜੀ ਸਾਨੂੰ ਹਿਜ਼ਕੀਯਾਹ ਨਬੀ ਦੇ ਬਾਰੇ 'ਚ ਦੱਸ ਰਹੇ ਆ। ਹਿਜ਼ਕੀਯਾਹ ਜਿਹੜਾ ਰਾਜਾ ਸੀਗਾ, ਉਹ ਪਰਮੇਸ਼ਵਰ ਦਾ ਬਹੁਤ ਹੀ ਧਰਮੀ ਪੁਰਖ ਸੀਗਾ। ਸੱਚਮੁੱਚ ਉਹ ਵਫਾਦਾਰ ਸੀ, ਉਹ ਧਰਮੀ ਸੀਗਾ ਅਤੇ ਉਹ ਇਮਾਨਦਾਰ ਸੀਗਾ। ਪਰਮੇਸ਼ਵਰ ਨੇ ਉਹਨੂੰ ਕਿਹਾ ਇਸ ਵਚਨ ਦੇ ਦੁਆਰਾ, ਜਦੋਂ ਉਹ ਮਰਨ ਵਾਲਾ ਸੀ, ਬਿਮਾਰ ਸੀਗਾ, ਜਦੋਂ ਉਹਨੂੰ ਇਹ ਪਤਾ ਲੱਗਾ ਕਿ ਹੁਣ ਉਹਦੇ ਸਾਹ ਜਿਹੜੇ ਆ ਬਾਕੀ ਥੋੜ੍ਹੇ ਰਹਿ ਗਏ ਆ, ਅਤੇ ਉਦੋਂ ਉਹਨੇ ਰੋ ਰੋ ਕੇ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ। ਆਪਾਂ ਬਹੁਤ ਵਾਰ ਕਹਿੰਦੇ ਹਾਂ ਕਿ ਪਰਮੇਸ਼ਵਰ ਸਾਡੀ ਪ੍ਰਾਰਥਨਾ ਨੂੰ ਨਹੀਂ ਸੁਣਦਾ, ਪਰ ਅਸੀਂ ਪ੍ਰਾਰਥਨਾ ਕਰਦੇ ਹਾਂ, ਪਰ ਕਿਹੜੇ ਮਨ ਦੇ ਨਾਲ ਕਰਦੇ ਹਾਂ ਇਹ ਵੀ ਮਾਇਨੇ ਰੱਖਦਾ ਆ। ਕਿ ਅੱਜ ਸਾਰੇ ਭੈਣ ਭਰਾਵਾਂ ਦੇ ਦਿਲਾਂ ਦੇ ਵਿੱਚ ਇਹ ਗੱਲ ਜ਼ਰੂਰ ਹੋਊਗੀ ਕਿ ਪਰਮੇਸ਼ਵਰ ਸਾਡੀ ਪ੍ਰਾਰਥਨਾ ਸੁਣਦਾ ਆ। ਤੋ ਆਪਾਂ ਅੱਜ ਦੇ ਇਸ ਵਚਨ ਦੇ ਵਿੱਚ ਇਹੀ ਜਾਣਾਂਗੇ ਕਿ ਜਦੋਂ ਹਿਜ਼ਕੀਯਾਹ ਨੂੰ ਯਹੋਵਾ ਪਰਮੇਸ਼ਵਰ ਨੇ ਕਿਹਾ, ਯਸ਼ਾਇਆ ਨੂੰ ਕਿਹਾ ਆ ਕਿ ਹਿਜ਼ਕੀਯਾਹ ਨੂੰ ਆਖ ਕਿ ਯਹੋਵਾ ਤੇਰੇ ਪੁਰਖੇ ਦਾਊਦ ਦਾ ਪਰਮੇਸ਼ਵਰ ਇਹ ਆਖਦਾ ਆ, ਮੈਂ ਤੇਰੀ ਪ੍ਰਾਰਥਨਾ ਸੁਣੀ ਹੈ।
ਸੱਚਮੁੱਚ ਜਦੋਂ ਹਿਜ਼ਕੀਯਾਹ ਪ੍ਰਾਰਥਨਾ ਕਰ ਰਿਹਾ ਸੀਗੇ, ਰੋ ਰੋ ਕੇ ਪ੍ਰਾਰਥਨਾ ਕਰ ਰਿਹਾ ਸੀ, ਤੇ ਯਹੋਵਾ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣਿਆ ਤੇ ਪ੍ਰਾਰਥਨਾ ਨੂੰ ਵੀ ਸੁਣਿਆ। ਤੇ ਪਰਮੇਸ਼ਰ ਕਹਿੰਦੇ ਵੀ ਮੈਂ ਤੇਰੇ ਹੰਝੂਆਂ ਨੂੰ ਵੀ ਵੇਖਿਆ, ਮੈਂ ਤੇਰੇ ਅੱਥਰੂ ਵੇਖੇ ਹਨ, ਪਰਮੇਸ਼ਰ ਕਹਿੰਦੇ ਆ। ਤੇ ਫਿਰ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣਿਆ, ਉਹਦੇ ਹੰਝੂਆਂ ਨੂੰ ਵੀ ਦੇਖਿਆ। ਇਸ ਦਾ ਮਤਲਬ ਇਹ ਆ ਕਿ ਜਦੋਂ ਵੀ ਅਸੀਂ ਦੁਖੀ ਹੁੰਦੇ ਹਾਂ, ਅਗਰ ਸਾਡੀਆਂ ਅੱਖਾਂ 'ਚੋਂ ਹੰਝੂ ਆਉਂਦੇ ਆ ਦੁੱਖ ਦੇ ਕਾਰਨ ਜਾਂ ਕਿਸੇ ਵੀ ਕਾਰਨ, ਤੇ ਉਹ ਯਹੋਵਾ ਪਰਮੇਸ਼ਰ ਦੇਖਦਾ ਆ। ਜਦੋਂ ਅਸੀਂ ਪ੍ਰਾਰਥਨਾ ਦੇ ਵਿੱਚ ਬੈਠ ਕੇ ਆਪਣਾ ਦਿਲ ਹਲਕਾ ਕਰਦੇ ਹਾਂ, ਤੇ ਯਹੋਵਾ ਪਰਮੇਸ਼ਰ ਸਾਡੀ ਇੱਕ ਇੱਕ ਗੱਲ ਨੂੰ, ਇੱਕ ਇੱਕ ਮੂਮੈਂਟ ਨੂੰ ਦੇਖਦੇ ਆ। ਇਸ ਤਰ੍ਹਾਂ ਜਦੋਂ ਹਿਜ਼ਕੀਯਾਹ ਨਬੀ ਨੇ ਰੋ ਰੋ ਕੇ ਪ੍ਰਾਰਥਨਾ ਕੀਤੀ, ਤਾਂ ਯਹੋਵਾ ਪਰਮੇਸ਼ਰ ਨੇ ਯਸ਼ਾਇਆ ਨਬੀ ਦੇ ਥਰੂ ਉਹਨਾਂ ਨੂੰ ਭਵਿੱਖਬਾਣੀ ਕੀਤੀ ਜਾਂ ਉਹਨਾਂ ਨੂੰ ਸੰਦੇਸ਼ ਦਿੱਤਾ ਕਿ ਜਾ ਉਹਨੂੰ ਹਿਜ਼ਕੀਯਾਹ ਨਬੀ ਨੂੰ ਜਾ ਕੇ ਕਹਿ ਕਿ ਦਾਊਦ ਦਾ ਪਰਮੇਸ਼ਰ ਤੇਰੀ ਹੰਝੂਆਂ ਨੂੰ ਵੀ ਦੇਖਦਾ ਆ ਤੇ ਤੇਰੀ ਪ੍ਰਾਰਥਨਾ ਨੂੰ ਵੀ ਸੁਣਦਾ ਆ, ਤੇ ਪਰਮੇਸ਼ਰ ਕਹਿੰਦੇ ਵੀ ਮੈਂ ਤੇਰੀ ਉਮਰ ਵਿੱਚ 15 ਸਾਲ ਹੋਰ ਵਧਾ ਦਿਆਂਗਾ। ਇਹਦਾ ਮਤਲਬ ਕੀ ਆ? ਇਹਦਾ ਮਤਲਬ ਇਹ ਆ ਕਿ ਜਿਹੜੀ ਪ੍ਰਾਰਥਨਾ ਆ ਬਹੁਤ ਸ਼ਕਤੀਸ਼ਾਲੀ ਤੇ ਸਾਮਰਥੀ ਆ, ਉਹ ਸਾਡੀ ਉਮਰ ਨੂੰ ਵਧਾ ਸਕਦੀ ਆ। ਪਰਮੇਸ਼ਰ ਕਹਿੰਦੇ ਆ ਕਿ ਪ੍ਰਾਰਥਨਾ ਦੇ ਨਾਲ ਸਭ ਕੁਝ ਹੋ ਸਕਦਾ ਆ। ਵਿਸ਼ਵਾਸ ਤੇ ਪ੍ਰਾਰਥਨਾ ਕਰਨ ਦੇ ਨਾਲ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਫਤਿਹ ਪਾ ਸਕਦੇ ਹਾਂ। ਜਿੱਦਾਂ ਹਿਜ਼ਕੀਯਾਹ ਨਬੀ ਨੇ ਪ੍ਰਾਰਥਨਾ ਕਰਕੇ ਆਪਣੀ ਉਮਰ ਨੂੰ 15 ਸਾਲ ਹੋਰ ਵਧਾ ਲਿਆ। ਤੇ ਸਾਨੂੰ ਕਈ ਵਾਰ ਲੱਗਦਾ ਅਸੀਂ ਬਹੁਤ ਦੁਖੀ ਹੁੰਦੇ ਹਾਂ, ਕਈ ਵਾਰ ਸਾਡੇ ਮਨ 'ਚ ਬਹੁਤ ਜ਼ਿਆਦਾ ਦੁੱਖ ਹੁੰਦਾ ਤੇ ਅਸੀਂ ਕਹਿੰਦੇ ਪਰਮੇਸ਼ਵਰ ਸਾਡੀ ਪ੍ਰਾਰਥਨਾ ਕਿੱਥੇ ਸੁਣਦਾ। ਕਈ ਵਾਰੀ ਅਸੀਂ ਪ੍ਰਾਰਥਨਾਵਾਂ ਕਰ ਕਰਕੇ ਥੱਕ ਗਏ ਹੁੰਦੇ ਹਾਂ, ਕਈ ਵਾਰ ਅਸੀਂ ਪ੍ਰਾਰਥਨਾਵਾਂ ਕਰ ਕਰਕੇ ਬਹੁਤ ਜ਼ਿਆਦਾ ਨਿਰਾਸ਼ ਹੋ ਜਾਂਦੇ ਹਾਂ ਕਿ ਕਿੱਥੇ ਸਾਡੀ ਪਰਮੇਸ਼ਵਰ ਸੁਣਦਾ ਆ। ਤੇ ਕਈ ਵਾਰੀ ਸਾਡੇ ਵਿੱਚ ਕਮੀ ਹੁੰਦੀ ਆ। ਜਿੱਦਾਂ ਹਿਜ਼ਕੀਯਾਹ ਨਬੀ ਵਫਾਦਾਰ ਸੀ, ਉਹਨੇ ਇਹ ਨਹੀਂ ਕਿ ਜਦੋਂ ਉਹਦੇ 'ਤੇ ਬਿਮਾਰੀ ਆਈ ਉਹਨੇ ਉਦੋਂ ਹੀ ਪ੍ਰਾਰਥਨਾ ਕਰਨੀ ਸ਼ੁਰੂ ਕੀਤੀ ਤੇ ਪਰਮੇਸ਼ਵਰ ਨੇ ਉਹਦੇ ਹੰਝੂਆਂ ਨੂੰ ਦੇਖ ਲਿਆ। ਨਹੀਂ, ਜਦੋਂ ਜਦੋਂ ਵੀ ਉਹ ਆਪਣੀ ਜ਼ਿੰਦਗੀ ਦੇ ਵਿੱਚ ਹਰ ਇੱਕ ਸਮੇਂ ਦੇ ਵਿੱਚ ਪਰਮੇਸ਼ਵਰ ਨੂੰ ਅੱਗੇ ਰੱਖਦਾ ਸੀਗਾ, ਹਰ ਸਮੇਂ ਦੇ ਵਿੱਚ ਪਰਮੇਸ਼ਵਰ ਦਾ ਡਰ ਭੈ ਮੰਨਣ ਵਾਲਾ ਇਨਸਾਨ ਸੀਗਾ, ਹਰ ਸਮੇਂ ਯਹੋਵਾ ਪਰਮੇਸ਼ਵਰ ਦੇ ਵਚਨਾਂ 'ਤੇ ਚੱਲਣ ਵਾਲਾ ਇਨਸਾਨ ਸੀ, ਵਫਾਦਾਰੀ ਕਰਨ ਵਾਲਾ ਇਨਸਾਨ ਸੀ, ਦਇਆ ਕਰਨ ਵਾਲਾ ਇਨਸਾਨ ਸੀ। ਜਿੰਨੇ ਵੀ ਉਹਦੇ ਰਾਜ ਦੇ ਲੋਕ ਸੀਗੇ, ਬੱਚੇ ਸੀਗੇ, ਕੋਈ ਵੀ ਉਹਦੇ ਤੋਂ ਡਰਦਾ ਨਹੀਂ ਸੀ ਕਿ ਉਹ ਰਾਜਾ ਆ, ਕਿਉਂਕਿ ਉਹ ਇੰਨਾ ਫਰੈਂਡਲੀ ਆਪਣੇ ਸਾਰੇ ਰਾਜ ਪਾਟ ਦੇ ਨਾਲ, ਆਪਣੀ ਪ੍ਰਜਾ ਦੇ ਨਾਲ ਇੰਨਾ ਫਰੈਂਡਲੀ ਰਹਿੰਦਾ ਸੀਗਾ ਕਿ ਕਿਸੇ ਨੂੰ ਇਹ ਸ਼ੋਅ ਨਹੀਂ ਸੀ ਹੁੰਦਾ ਕਿ ਉਹ ਰਾਜਾ ਆ। ਉਹਨੇ ਕਦੀ ਫੀਲ ਨਹੀਂ ਹੋਣ ਦਿੱਤਾ ਕਿ ਉਹ ਰਾਜਾ ਆ। ਜਿੱਦਾਂ ਆਪਣੇ ਕੋਲ ਜੇ ਛੋਟੀ ਜਿਹੀ ਕੋਈ ਚੀਜ਼ ਆ ਜਾਵੇ ਜਾਂ ਆਪਣੇ ਕੋਲ ਧਨ ਦੌਲਤ ਆ ਜਾਵੇ ਤਾਂ ਅਸੀਂ ਬੰਦੇ ਨੂੰ ਬੰਦਾ ਨਹੀਂ ਸਮਝਦੇ, ਪਰ ਉਹ ਰਾਜਾ ਸੀਗਾ। ਉਹਨੂੰ ਪਤਾ ਸੀਗਾ ਕਿ ਯਹੋਵਾ ਪਰਮੇਸ਼ਵਰ ਨੇ ਮੇਰੇ ਪੁਰਖਿਆਂ ਦੇ ਸਮੇਂ ਦੇ ਵਿੱਚ ਕਿਹੜੇ ਕਿਹੜੇ ਵੱਡੇ ਕੰਮ ਕੀਤੇ ਆ ਤੇ ਕਿੱਦਾਂ ਕਿੱਦਾਂ ਯਹੋਵਾ ਪਰਮੇਸ਼ਵਰ ਨੇ ਉਹਨਾਂ ਨੂੰ ਸ਼ਰਾਪ ਦਿੱਤੇ ਜਿਹੜੇ ਯਹੋਵਾ ਪਰਮੇਸ਼ਵਰ ਦੇ ਖਿਲਾਫ ਸੀਗੇ, ਜਿਹੜੇ ਕੁਕਰਮੀ ਸੀਗੇ, ਜਿਹੜੇ ਦੁਸ਼ਟ ਸੀਗੇ, ਕਿੱਦਾਂ ਯਹੋਵਾ ਪਰਮੇਸ਼ਵਰ ਨੇ ਉਹਨਾਂ ਨੂੰ ਵਢਵਾ ਸਿੱਟਿਆ, ਮਰਵਾ ਸਿੱਟਿਆ। ਉਹਦੇ ਮਨ ਦੇ ਵਿੱਚ ਪਰਮੇਸ਼ਰ ਦੇ ਵਚਨ ਦਾ ਡਰ ਭੈ ਸੀ। ਉਹ ਜਾਣਦਾ ਸੀ ਕਿ ਯਹੋਵਾ ਪਰਮੇਸ਼ਰ ਅਣਖ ਵਾਲਾ ਪਰਮੇਸ਼ਰ ਆ। ਉਹਦੀਆਂ ਪ੍ਰਾਰਥਨਾਵਾਂ ਸ਼ੁਰੂ ਤੋਂ ਚੱਲ ਰਹੀਆਂ ਸੀਗੀਆਂ। ਇਹ ਨਹੀਂ ਕਿ ਜਦੋਂ ਉਹ ਬਿਮਾਰ ਹੋਇਆ ਤੇ ਉਹਨੇ ਰੋ ਕੇ ਪ੍ਰਾਰਥਨਾ ਕੀਤੀ ਤੇ ਯਹੋਵਾ ਪਰਮੇਸ਼ਰ ਨੇ ਉਹਦੀ ਪ੍ਰਾਰਥਨਾ ਨੂੰ ਸੁਣ ਲਿਆ। ਨਹੀਂ, ਉਹ ਆਪਣੀ ਪੂਰੀ ਜ਼ਿੰਦਗੀ ਦੇ ਵਿੱਚ ਆਪਣੇ ਬੀਜ ਨੂੰ ਬੀਜਦਾ ਰਿਹਾ ਆ, ਆਪਣੀ ਪ੍ਰਾਰਥਨਾ ਦੇ ਬੀਜ ਨੂੰ ਉਹ ਬੀਜਦਾ ਰਿਹਾ ਆ ਤੇ ਲਾਸਟ ਸਮੇਂ ਦੇ ਵਿੱਚ ਪਰਮੇਸ਼ਰ ਨੇ ਉਹਨੂੰ 15 ਸਾਲ ਦੇ ਦਿੱਤੇ। ਉਹਦੇ ਜੀਵਨ ਦੇ ਵਿੱਚ 15 ਸਾਲ ਦਾ ਵਾਧਾ ਹੋਰ ਕਰ ਦਿੱਤਾ। ਤੇ ਸਾਨੂੰ ਵੀ ਚਾਹੀਦਾ ਆ, ਅਗਰ ਅਸੀਂ ਲੋੜ ਪੈਣ 'ਤੇ ਪ੍ਰਾਰਥਨਾ ਕਰਨ ਵਾਲੇ ਲੋਕ ਆ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਯਹੋਵਾ ਪਰਮੇਸ਼ਰ ਸਾਡੀ ਪ੍ਰਾਰਥਨਾ ਨੂੰ ਨਹੀਂ ਸੁਣਨਗੇ। ਅਗਰ ਤੁਸੀਂ ਹਰ ਰੋਜ਼ ਪਰਮੇਸ਼ਰ ਦੇ ਸਾਹਮਣੇ ਪੇਸ਼ ਹੁੰਦੇ ਆ, ਅਗਰ ਤੁਸੀਂ ਹਰ ਰੋਜ਼ ਪਰਮੇਸ਼ਰ ਦੇ ਅੱਗੇ, ਪਰਮੇਸ਼ਰ ਦੇ ਨਾਲ ਸੰਗਤੀ ਕਰਦੇ, ਪਰਮੇਸ਼ਰ ਦੇ ਨਾਲ ਮੇਲ ਮਿਲਾਪ ਰੱਖਦੇ ਆ, ਪਰਮੇਸ਼ਰ ਦੇ ਨਾਲ ਇੱਕ ਰਿਸ਼ਤਾ ਬਣਾਉਂਦੇ ਆ, ਤਾਂ ਪਰਮੇਸ਼ਰ ਸਮੇਂ 'ਤੇ ਤੁਹਾਨੂੰ ਉਹ ਚੀਜ਼ ਦੇ ਦੇਗਾ ਜਿਹਨੂੰ ਤੁਸੀਂ ਕਦੀ ਸੋਚਿਆ ਵੀ ਨਹੀਂ ਹੋਏਗਾ। ਹਰ ਸਮੇਂ ਪਰਮੇਸ਼ਰ ਦਾ ਧੰਨਵਾਦ ਕਰੋ, ਦੁੱਖ ਦੇ ਵਿੱਚ, ਸੁੱਖ ਦੇ ਵਿੱਚ ਅਰਦਾਸਾਂ ਬੇਨਤੀਆਂ ਕਰੋ, ਧੰਨਵਾਦ ਕਰੋ। ਪਰਮੇਸ਼ਰ ਦੇ ਧੰਨਵਾਦ ਕਰਨ ਲਈ ਬਹੁਤ ਸਾਰੀਆਂ ਚੀਜ਼ਾਂ ਆ, ਬਹੁਤ ਸਾਰੀਆਂ ਚੀਜ਼ਾਂ ਜਿਹਨਾਂ ਨੂੰ ਲੈ ਕੇ ਅਸੀਂ ਧੰਨਵਾਦ ਕਰ ਸਕਦੇ ਹਾਂ। ਆਪਣੇ ਇਰਦ ਗਿਰਦ ਦੇਖੋ ਕਿ ਤੁਹਾਡੇ ਪੂਰੇ ਕੁਦਰਤ ਦੇ ਵਿੱਚ ਜਿੱਥੇ ਤੁਸੀਂ ਰਹਿ ਰਹੇ ਹੋ, ਕਿਹੜੀਆਂ ਐਸੀਆਂ ਚੀਜ਼ਾਂ ਆ ਜਿਹੜੀਆਂ ਪਰਮੇਸ਼ਰ ਨੇ ਤੁਹਾਨੂੰ ਮੁਫਤ ਵਿੱਚ ਦਿੱਤੀਆਂ ਅਤੇ ਤੁਹਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਪਹਿਲੇ ਨੰਬਰ 'ਤੇ ਤਾਂ ਸਾਡੇ ਸਾਹ ਆ, ਜਿਹੜੇ ਪਰਮੇਸ਼ਰ ਨੇ ਸਾਨੂੰ ਮੁਫਤ ਦੇ ਵਿੱਚ ਦਿੱਤੇ ਆ। ਉਹਦੇ ਬਦਲੇ 'ਚ ਪਰਮੇਸ਼ਰ ਨੇ ਸਾਡੇ ਕੋਲੋਂ ਕੁਛ ਨਹੀਂ ਲਿਆ। ਪਰਮੇਸ਼ਰ ਨੇ ਸਾਨੂੰ ਬੋਡੀ ਪਾਰਟ, ਸਾਰੇ ਔਰਗਨਸ ਦਿੱਤੇ ਆ ਜਿਹੜੇ ਸਹੀ ਢੰਗ ਦੇ ਨਾਲ ਕੰਮ ਕਰ ਰਹੇ ਆ। ਅਸੀਂ ਉਹਨਾਂ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰ ਸਕਦੇ ਹਾਂ। ਮੰਨ ਲਓ ਆਪਣਾ ਕੋਈ ਬੋਡੀ ਪਾਰਟ, ਕੋਈ ਔਰਗਨ ਖਰਾਬ ਹੋ ਜਾਂਦਾ ਅਤੇ ਸਾਨੂੰ ਲੱਖਾਂ ਕਰੋੜਾਂ ਰੁਪਏ ਦਾ ਉਹ ਮੁੱਲ ਲੈਣਾ ਪੈਂਦਾ ਆ, ਪਰ ਪਰਮੇਸ਼ਰ ਨੇ ਸਾਨੂੰ ਇੰਨੀਆਂ ਮਹਿੰਗੀਆਂ ਚੀਜ਼ਾਂ, ਇੰਨੀਆਂ ਕੀਮਤੀ ਚੀਜ਼ਾਂ ਫਰੀ ਦੇ ਵਿੱਚ ਦਿੱਤੀਆਂ ਆ, ਤਾਂ ਸਾਨੂੰ ਚਾਹੀਦਾ ਕਿ ਉਸ ਪਰਮੇਸ਼ਰ ਦਾ ਧੰਨਵਾਦ ਕਰੀਏ। ਹਰ ਇੱਕ ਚੀਜ਼ ਪਰਮੇਸ਼ਰ ਨੇ ਸਾਨੂੰ ਫਰੀ ਦੀ ਦਿੱਤੀ ਹੋਈ ਆ, ਸਾਨੂੰ ਚਾਹੀਦਾ ਕਿ ਉਹਦਾ ਧੰਨਵਾਦ ਕਰੀਏ, ਅਸੀਂ ਪ੍ਰਾਰਥਨਾ ਕਰੀਏ, ਪਰਮੇਸ਼ਰ ਦੇ ਨਾਲ ਆਪਣਾ ਰਿਸ਼ਤਾ ਜਿਹੜਾ ਆ ਉਹ ਕਾਇਮ ਕਰੀਏ। ਅਤੇ ਪ੍ਰਾਰਥਨਾ ਦਾ ਮਤਲਬ ਕੀ ਆ? ਪ੍ਰਾਰਥਨਾ ਦਾ ਮਤਲਬ ਇਹ ਨਹੀਂ ਆ ਕਿ ਅਸੀਂ ਆਪਣੀਆਂ ਚੀਜ਼ਾਂ, ਆਪਣੀਆਂ ਮੰਗਾਂ ਨੂੰ ਇੱਕ ਵੱਡੀ ਸਾਰੀ ਲਿਸਟ ਲੈ ਕੇ ਪਰਮੇਸ਼ਰ ਦੇ ਅੱਗੇ ਬੈਠੇ ਅਤੇ ਆਪਣੀਆਂ ਲੋੜਾਂ ਪਰਮੇਸ਼ਰ ਨੂੰ ਦੱਸ ਕੇ ਅਤੇ ਮੁੜ ਆਏ। ਪਰਮੇਸ਼ਰ ਦੀ ਗੱਲ ਨੂੰ ਵੀ ਜ਼ਰੂਰ ਸੁਣੋ, ਪਰਮੇਸ਼ਰ ਦੀ ਗੱਲ ਨੂੰ, ਪਰਮੇਸ਼ਰ ਦੀ ਮਰਜ਼ੀ ਨੂੰ ਜਾਣਨ ਦੀ ਕੋਸ਼ਿਸ਼ ਕਰੋ। ਪਰਮੇਸ਼ਰ, ਜਦੋਂ ਤੁਸੀਂ ਵਚਨ ਪੜ੍ਹੋਗੇ, ਪਰਮੇਸ਼ਰ ਵਚਨ ਦੇ ਨਾਲ ਤੁਹਾਡੇ ਨਾਲ ਗੱਲ ਕਰੂਗਾ। ਮੇਰੇ ਨਾਲ ਅਕਸਰ ਇੱਦਾਂ ਹੁੰਦੀ ਆ ਕਿ ਜਦੋਂ ਮੇਰੇ ਮਨ ਦੇ ਵਿੱਚ ਕੋਈ ਗੱਲ ਹੁੰਦੀ ਆ ਅਤੇ ਮੈਂ ਜਦੋਂ ਵਚਨ ਨੂੰ ਪੜ੍ਹਦੀ ਹਾਂ, ਜਦੋਂ ਮੈਂ ਪ੍ਰਾਰਥਨਾ ਦੇ ਵਿੱਚ ਬਹਿੰਦੀ ਹਾਂ ਜਾਂ ਮੇਰੇ ਮਨ ਦੇ ਵਿੱਚ ਕੋਈ ਐਸਾ ਵਚਨ ਆਉਂਦਾ ਤਾਂ ਉਸ ਵਚਨ ਦੀ ਪੂਰੀ ਦੀ ਪੂਰੀ ਟਰਾਂਸਲੇਟ, ਪੂਰੇ ਦਾ ਪੂਰਾ ਅਰਥ ਪਰਮੇਸ਼ਰ ਮੈਨੂੰ ਦਿੰਦੇ ਆ ਅਤੇ ਉਹ ਵਚਨ ਮੇਰੀ ਜ਼ਿੰਦਗੀ ਨੂੰ ਬਦਲਣ ਦੇ ਲਈ ਬਹੁਤਾਇਤ ਦੇ ਨਾਲ ਕੰਮ ਕਰਦਾ ਹੈ। ਇਸੇ ਤਰ੍ਹਾਂ ਸਾਰੇ ਭੈਣਾਂ ਭਰਾਵਾਂ ਨੂੰ ਮੈਂ ਇਹੀ ਕਹੂੰਗੀ ਕਿ ਅਗਰ ਤੁਸੀਂ ਹਿਜ਼ਕੀਯਾਹ ਨਬੀ ਦੀ ਤਰ੍ਹਾਂ ਪਰਮੇਸ਼ਵਰ ਦੇ ਕੋਲੋਂ ਪ੍ਰਾਰਥਨਾ ਦਾ ਉੱਤਰ ਲੈਣਾ ਚਾਹੁੰਦੇ ਆ, ਤੇ ਆਪਣੇ ਰੋਜ਼ਮਰਾ ਜ਼ਿੰਦਗੀ ਦੇ ਵਿੱਚ ਪ੍ਰਾਰਥਨਾ ਦੇ ਬੀਜ ਨੂੰ ਬੀਜਦੇ ਰਹੋ, ਤਾਂ ਕਿ ਪਰਮੇਸ਼ਵਰ ਤੁਹਾਨੂੰ ਸਮੇਂ-ਸਮੇਂ 'ਤੇ ਵਧਾਵੇ, ਸਮੇਂ-ਸਮੇਂ 'ਤੇ ਪਰਮੇਸ਼ਵਰ ਤੁਹਾਡੇ ਪ੍ਰਾਰਥਨਾਵਾਂ ਦਾ ਉੱਤਰ ਦੇਵੇ। ਤੋ ਅੱਜ ਦੇ ਵਚਨ ਦੇ ਵਿੱਚ ਅਸੀਂ ਇਹ ਜਾਣਨਾ ਸੀ ਕਿ ਪਰਮੇਸ਼ਵਰ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦਾ ਆ। ਬਿਲਕੁਲ ਪਰਮੇਸ਼ਵਰ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦਾ ਆ। ਜਿੱਦਾਂ ਇਜ਼ਰਾਈਲੀ ਲੋਕ ਜਿਹੜੇ ਸੀਗੇ, ਉਹ ਪ੍ਰਾਰਥਨਾ ਤਾਂ ਨਹੀਂ ਕਰਦੇ ਸੀਗੇ, ਪਰ ਉਹ ਪਰਮੇਸ਼ਵਰ ਨੂੰ ਜਾਣਦੇ ਸੀ, ਪਰਮੇਸ਼ਵਰ ਨੂੰ ਮੰਨਣ ਵਾਲੇ ਲੋਕ ਸੀਗੇ। ਇਜ਼ਰਾਈਲੀ ਜਿਹੜੇ ਸੀਗੇ, ਫਰੀਸੀ ਜਿਹੜੇ ਸੀਗੇ, ਫਲਿਸਤੀਨੀ ਸੀਗੇ, ਫਿਰੌਨ ਦੇ ਕਬਜ਼ੇ ਦੇ ਵਿੱਚ ਜਿਹੜੇ ਮਿਸਰ ਦੇਸ਼ ਦੇ ਵਿੱਚ ਗੁਲਾਮ ਸੀ ਇਜ਼ਰਾਈਲੀ ਲੋਕ, ਉਹ ਜਾਣਦੇ ਸੀ ਪਰਮੇਸ਼ਵਰ ਯਹੋਵਾ ਨੂੰ ਮੰਨਣ ਵਾਲੇ ਲੋਕ ਸੀ ਅਤੇ ਪਰਮੇਸ਼ਵਰ ਨੇ ਉਹਨਾਂ ਦੀਆਂ ਪੁਕਾਰਾਂ ਨੂੰ ਸੁਣਿਆ, ਉਹਨਾਂ ਦੇ ਹੰਝੂਆਂ ਨੂੰ, ਉਹਨਾਂ ਦੇ ਦੁੱਖ ਨੂੰ ਸੁਣਿਆ। ਉਹ ਪ੍ਰਾਰਥਨਾਵਾਂ ਹੀ ਤਾਂ ਸੀਗੀਆਂ ਜਿਹੜੀਆਂ ਯਹੋਵਾ ਪਰਮੇਸ਼ਵਰ ਨੇ ਸੁਣੀਆਂ ਅਤੇ ਮੂਸਾ ਨੂੰ ਉਹਨਾਂ ਨੂੰ ਬਚਾਉਣ ਦੇ ਲਈ ਘੱਲਿਆ ਅਤੇ ਪਰਮੇਸ਼ਵਰ ਨੇ ਕੀ ਕੁਛ ਕੀਤਾ, ਸਮੁੰਦਰ ਨੂੰ ਦੋ ਭਾਗ ਕਰ ਦਿੱਤਾ, ਸਿਰਫ ਉਹਨਾਂ ਦੇ ਪ੍ਰਾਰਥਨਾਵਾਂ ਦਾ ਹੀ ਉੱਤਰ ਸੀਗਾ। ਸੱਚਮੁੱਚ ਪਰਮੇਸ਼ਵਰ ਸਾਡਾ ਦਿਆਲੂ ਆ, ਪਰਮੇਸ਼ਵਰ ਸਾਡੇ ਹਾਸੇ ਦੇ ਨਾਲ ਹੱਸਣ ਵਾਲਾ ਪਰਮੇਸ਼ਵਰ ਆ, ਪਰਮੇਸ਼ਵਰ ਸਾਡੇ ਰੋਣ ਦੇ ਨਾਲ ਰੋਣ ਵਾਲਾ ਪਰਮੇਸ਼ਵਰ ਆ। ਸੱਚਮੁੱਚ ਪਰਮੇਸ਼ਵਰ ਸਾਡਾ ਦਿਆਲੂ ਵੀ ਆ ਅਤੇ ਪਰਮੇਸ਼ਵਰ ਸਾਡਾ ਅਣਖੀ ਵੀ ਆ ਅਤੇ ਪਰਮੇਸ਼ਵਰ ਦੇ ਅੱਗੇ ਕੀਤੀ ਗਈ ਮਿਹਨਤ, ਪਰਮੇਸ਼ਵਰ ਦੇ ਅੱਗੇ ਕੀਤੀ ਗਈ ਪ੍ਰਾਰਥਨਾ ਕਦੇ ਵਿਅਰਥ ਨਹੀਂ ਜਾਂਦੀ। ਬਜਾਏ ਕਿ ਪਰਮੇਸ਼ਵਰ ਦੇ ਅੱਗੇ ਸਾਨੂੰ ਰੋਜ਼ ਦੀ ਰੋਜ਼ ਜਾਣਾ ਪਏਗਾ, ਰੋਜ਼ ਦੀ ਰੋਜ਼ ਪਰਮੇਸ਼ਵਰ ਦੇ ਨਾਲ ਇੱਕ ਰਿਸ਼ਤਾ ਕਾਇਮ ਕਰਨਾ ਪਊਗਾ। ਇਹ ਨਹੀਂ ਕਿ ਤੁਸੀਂ ਇੱਕ ਦਿਨ ਗਏ ਅਤੇ ਤੁਸੀਂ ਪ੍ਰਾਰਥਨਾ ਕੀਤੀ ਅਤੇ ਦੁਬਾਰਾ ਤੁਸੀਂ ਮਹੀਨਾ ਪਰਮੇਸ਼ਵਰ ਨੂੰ ਮੂੰਹ ਨਹੀਂ ਦਿਖਾਇਆ, ਅਤੇ ਪਰਮੇਸ਼ਵਰ ਤੁਹਾਡੀਆਂ ਦੁਆਵਾਂ ਪ੍ਰਾਰਥਨਾ ਦਾ ਉੱਤਰ ਕਿੱਥੋਂ ਦਊਗਾ? ਬਹੁਤ ਸਾਰੇ ਲੋਕ ਇਹ ਕਹਿੰਦੇ ਅਸੀਂ ਪ੍ਰਾਰਥਨਾ ਨਹੀਂ ਕਰਦੇ, ਅਸੀਂ ਵਚਨ ਨਹੀਂ ਪੜ੍ਹਦੇ, ਫਿਰ ਵੀ ਪਰਮੇਸ਼ਵਰ ਸਾਡੀਆਂ ਗੱਲਾਂ ਨੂੰ ਪੂਰੇ ਕਰਦਾ ਆ। ਤੋ ਇਹ ਕੁਛ ਡਿਫੀਕਲਟ ਜਿਹੀ ਗੱਲ ਲੱਗਦੀ ਆ, ਕਿਉਂਕਿ ਜੇ ਪਰਮੇਸ਼ਵਰ ਕਿਸੇ ਦੇ ਨਾਲ ਰਿਸ਼ਤੇ ਬਣਾਏ ਤੋਂ ਬਿਨਾਂ, ਕਿਸੇ ਦੇ ਪ੍ਰਾਰਥਨਾ ਕਰਨ ਤੋਂ ਬਿਨਾਂ ਦੁਆਵਾਂ ਨੂੰ ਸੁਣਦਾ ਹੁੰਦਾ ਤਾਂ ਨਬੀਆਂ ਦੀ ਜ਼ਰੂਰਤ ਨਹੀਂ ਸੀ ਪੈਣੀ। ਪਰਮੇਸ਼ਵਰ ਨੂੰ ਕਿਸੇ ਵੀ ਨਬੀ ਦੀ ਜ਼ਰੂਰਤ ਨਹੀਂ ਸੀ ਪੈਣੀ। ਪਰਮੇਸ਼ਵਰ ਨੇ ਇੱਦਾਂ ਹੀ ਆਪਣੇ ਕੰਮਾਂ ਨੂੰ ਲੋਕਾਂ 'ਤੇ ਜ਼ਾਹਰ ਕਰੀ ਜਾਣਾ ਸੀਗਾ, ਚਾਹੇ ਉਹ ਫਿਰ ਪਾਪ ਦੇ ਵਿੱਚ ਹੁੰਦੇ, ਚਾਹੇ ਫਿਰ ਉਹ ਕਿਸੇ ਵਿਭਚਾਰ ਦੇ ਵਿੱਚ ਹੁੰਦੇ, ਚਾਹੇ ਫਿਰ ਉਹ ਕਿਸੇ ਗਲਤ ਕੰਮ ਦੇ ਵਿੱਚ ਹੁੰਦੇ। ਨਾ ਸਾਨੂੰ ਪਾਪ ਦਾ ਪਤਾ ਲੱਗਣਾ ਸੀ, ਨਾ ਸਾਨੂੰ ਸੱਚ ਦਾ ਪਤਾ ਲੱਗਣਾ ਸੀ, ਨਾ ਸਾਨੂੰ ਬੁਰਾਈ ਦਾ ਪਤਾ ਲੱਗਣਾ ਸੀ, ਨਾ ਸਾਨੂੰ ਚੰਗਿਆਈ ਦਾ ਪਤਾ ਲੱਗਣਾ ਸੀ, ਨਾ ਸਾਨੂੰ ਦੁਸ਼ਟ ਦਾ ਪਤਾ ਲੱਗਣਾ ਸੀ ਅਤੇ ਨਾ ਸਾਨੂੰ ਧਰਮੀ ਦਾ ਪਤਾ ਲੱਗਣਾ ਸੀ। ਪਰਮੇਸ਼ਵਰ ਨੇ ਸਾਨੂੰ ਇਹ ਕਿਹਾ ਕਿ ਮੈਂ ਤੁਹਾਨੂੰ ਸੰਸਾਰ ਦੇ ਨਾਲੋਂ ਵੱਖਰੇ ਕਰ ਦਿੱਤਾ ਅਤੇ ਸਾਨੂੰ ਚਾਹੀਦਾ ਕਿ ਅਸੀਂ ਵੱਖਰੇ ਹੋ ਕੇ ਧਰਮੀ ਬਣ ਕੇ ਪਰਮੇਸ਼ਵਰ ਦੀ ਸੰਤਾਨ ਬਣ ਕੇ ਰਹੀਏ ਔਰ ਪਰਮੇਸ਼ਵਰ ਦੇ ਅੱਗੇ ਰੋਜ਼ ਦੀ ਰੋਜ਼ ਅਸੀਂ ਪ੍ਰਾਰਥਨਾਵਾਂ ਕਰਦੇ ਰਹੀਏ ਔਰ ਆਪਣੇ ਦਿਲ ਦੀ ਗੱਲ ਨੂੰ ਪਰਮੇਸ਼ਵਰ ਦੇ ਅੱਗੇ ਪ੍ਰਗਟ ਕਰਦੇ ਰਹੀਏ। ਸੋ ਅੱਜ ਦੇ ਵਚਨ ਦੇ ਵਿੱਚ ਪਰਮੇਸ਼ਵਰ ਨੇ ਸਾਨੂੰ ਇਹ ਸਭ ਕੁਛ ਸਿਖਾਇਆ। ਤੋ ਇਹ ਪਰਮੇਸ਼ਵਰ ਦੀ ਗੱਲ ਜਿਹੜੀ ਹੈ, ਇਹ ਸਾਡੇ ਸਾਰੇ ਭੈਣਾਂ ਭਾਈਆਂ ਦੇ ਲਈ ਆ। ਸਾਨੂੰ ਚਾਹੀਦਾ ਕਿ ਅਸੀਂ ਇਸ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੀਏ।
ਔਰ ਇਹਦੇ ਤੇ ਗੌਰ ਕਰੀਏ। ਹਾਲੇਲੂਇਆ। ਆਓ ਦੁਪਹਿਰ ਦੀ ਹਜ਼ੂਰੀ ਦੇ ਲਈ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਮਹਾਨ, ਮਹਾਨ, ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਮੇਰੇ ਜ਼ਿੰਦਾ ਜਲਾਲੀ ਸਾਮਰਥੀ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੀ। ਖੁਦਾਵੰਦ ਜੀ, ਤੁਸੀਂ ਸਾਨੂੰ ਅੱਜ ਦੁਪਹਿਰ ਦੀ ਹਜ਼ੂਰੀ ਦਾ ਖੂਬਸੂਰਤ ਸਮਾਂ ਦਿੱਤਾ। ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੀ। ਮੇਰੇ ਮਹਾਨ ਖੁਦਾਵੰਦ ਜੀ, ਬਹੁਤ ਸਾਰੇ ਲੋਕ ਅੱਜ ਦੁਪਹਿਰ ਦੀ ਹਜ਼ੂਰੀ ਵਿੱਚ ਸ਼ਾਮਿਲ ਨਹੀਂ ਹੋ ਪਾਏ। ਮੇਰੇ ਮਹਾਨ ਖੁਦਾ, ਤੁਹਾਡੀ ਕਰੁਣਾ, ਤੁਹਾਡੀ ਦਇਆ ਆ ਪਰਮੇਸ਼ਵਰ ਜੀ, ਜੋ ਅਸੀਂ ਦੁਪਹਿਰ ਦੇ ਸਮੇਂ ਤੱਕ ਖੁਦਾਵੰਦ ਜੀ ਹੁਣ ਤੱਕ ਸਹੀ ਸਲਾਮਤ ਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਦੁਪਹਿਰ ਦੇ ਸਮੇਂ ਤੁਸੀਂ ਸਾਨੂੰ ਸਵਰਗੀ ਮੰਨੇ ਦੇ ਨਾਲ ਰਜਾਇਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਸਵਰਗੀ ਰੋਟੀ ਦੇ ਨਾਲ ਰਜਾਇਆ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਹਾਡਾ ਧੰਨਵਾਦ ਕਰਦੇ। ਖੁਦਾਵੰਦ ਜੀ, ਧੰਨਵਾਦ ਕਰਦੇ ਅੱਜ ਦੇ ਵਚਨ ਦੇ ਲਈ। ਮੇਰੇ ਮਹਾਨ ਖੁਦਾ, ਧੰਨਵਾਦ ਕਰਦੇ ਪਰਮੇਸ਼ਵਰ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ। ਖੁਦਾ, ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਹਿਜ਼ਕੀਆ ਦੇ ਅੱਥਰੂਆਂ ਨੂੰ ਦੇਖਿਆ, ਪ੍ਰਾਰਥਨਾ ਨੂੰ ਸੁਣਿਆ ਤੇ ਪਰਮੇਸ਼ਵਰ ਜੀ, ਤੁਸੀਂ ਉਹਦੀ ਜ਼ਿੰਦਗੀ 'ਚ 15 ਸਾਲ ਦਾ ਹੋਰ ਵਾਧਾ ਕੀਤਾ। ਮੇਰੇ ਮਹਾਨ ਪਰਮੇਸ਼ਵਰ ਜੀ, ਤੁਸੀਂ ਸਾਨੂੰ ਇਸ ਸੰਦੇਸ਼ ਦੇ ਦੁਆਰਾ ਇੱਕ ਪਰਮੇਸ਼ਵਰ ਜੀ, ਇਸ ਵਚਨ ਦੇ ਦੁਆਰਾ ਸੰਦੇਸ਼ ਦਿੱਤਾ ਖੁਦਾ, ਕਿ ਸੱਚਮੁੱਚ ਤੁਸੀਂ ਸਾਡੀਆਂ ਪ੍ਰਾਰਥਨਾਵਾਂ ਨੂੰ ਸੁਣਦੇ ਹੋ ਔਰ ਤੁਸੀਂ ਸਾਡੇ ਹੰਝੂਆਂ ਨੂੰ ਵੀ ਦੇਖਦੇ ਹੋ। ਮੇਰੇ ਮਹਾਨ ਪਰਮੇਸ਼ਵਰ ਜੀ, ਸੱਚਮੁੱਚ ਖੁਦਾਵੰਦ ਜੀ, ਤੁਸੀਂ ਸਾਡੀਆਂ ਪ੍ਰਾਰਥਨਾਵਾਂ ਦਾ ਉੱਤਰ ਦੇਣ ਵਾਲੇ ਪਰਮੇਸ਼ਵਰ ਹੋ। ਪਰ ਪ੍ਰਭੂ ਜੀ, ਜਿੱਦਾਂ ਹਿਜ਼ਕੀਆ ਨਬੀ ਪਰਮੇਸ਼ਵਰ ਜੀ ਤੁਹਾਡੇ ਨਾਲ ਹਮੇਸ਼ਾ ਵਫਾਦਾਰ ਰਿਹਾ ਖੁਦਾ, ਇਮਾਨਦਾਰ ਰਿਹਾ। ਮੇਰੇ ਮਹਾਨ ਪਰਮੇਸ਼ਵਰ ਜੀ, ਜਿੱਦਾਂ ਉਹ ਦਇਆ ਕਰਨ ਵਾਲਾ ਪਰਮੇਸ਼ਵਰ ਜੀ, ਉਹ ਦਇਆ ਕਰਨ ਵਾਲਾ ਇਨਸਾਨ ਸੀਗਾ। ਖੁਦਾਵੰਦ ਜੀ, ਅਸੀਂ ਸਭ ਭੈਣ ਭਰਾ ਰਲ ਕੇ ਪ੍ਰਾਰਥਨਾ ਕਰਦੇ ਖੁਦਾ ਕਿ ਅਸੀਂ ਵੀ ਹਿਜ਼ਕੀਆ ਨਬੀ ਦੀ ਤਰ੍ਹਾਂ ਹਰ ਰੋਜ਼ ਪਰਮੇਸ਼ਵਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੇ ਰਹੀਏ। ਖੁਦਾਵੰਦ ਜੀ, ਹਰ ਰੋਜ਼ ਅਸੀਂ ਤੁਹਾਡੇ ਨਾਲ ਇੱਕ ਰਿਸ਼ਤਾ ਕਾਇਮ ਕਰੀਏ। ਮੇਰੇ ਮਹਾਨ ਪਰਮੇਸ਼ਵਰ ਜੀ, ਹਰ ਰੋਜ਼ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹੋਈਏ ਪਰਮੇਸ਼ਵਰ ਜੀ, ਤਾਂ ਕਿ ਖੁਦਾਵੰਦ ਜੀ ਜਦ ਵੀ ਅਸੀਂ ਤੁਹਾਨੂੰ ਪੁਕਾਰੀਏ, ਤੁਸੀਂ ਸਾਡੀਆਂ ਦੁਆਵਾਂ ਦਾ ਸਾਨੂੰ ਉੱਤਰ ਦੇ ਸਕੋ। ਮੇਰੇ ਮਹਾਨ ਪਰਮੇਸ਼ਵਰ ਜੀ, ਸੱਚਮੁੱਚ ਖੁਦਾਵੰਦ ਜੀ ਦਇਆ ਕਰਨਾ ਪਰਮੇਸ਼ਵਰ ਜੀ, ਜਿੱਦਾਂ ਕੋਈ ਇੱਕ ਗੈਰ ਇਨਸਾਨ ਪਰਮੇਸ਼ਵਰ ਜੀ, ਕੋਈ ਅਣਪਛਾਤਾ ਇਨਸਾਨ ਸਾਡੇ ਨਾਲ ਕੋਈ ਸਾਡੇ ਤੋਂ ਡਿਮਾਂਡ ਕਰਦਾ ਤੇ ਅਸੀਂ ਉਹਨੂੰ ਕਦੇ ਨਹੀਂ ਦਿੰਦੇ। ਖੁਦਾਵੰਦ ਜੀ, ਅਗਰ ਉਹ ਸਾਡੇ ਕੋਲੋਂ ਕੋਈ ਪੈਸਾ ਮੰਗਦਾ ਜਾਂ ਸਾਡੇ ਕੋਲੋਂ ਕੋਈ ਵੀ ਚੀਜ਼ ਮੰਗਦਾ, ਅਸੀਂ ਉਹਨੂੰ ਨਹੀਂ ਦਿੰਦੇ ਖੁਦਾ, ਕਿਉਂਕਿ ਅਸੀਂ ਉਹਨੂੰ ਜਾਣਦੇ ਨਹੀਂ ਹੁੰਦੇ। ਮੇਰੇ ਮਹਾਨ ਪਰਮੇਸ਼ਵਰ ਜੀ, ਸੱਚਮੁੱਚ ਖੁਦਾਵੰਦ ਜੀ, ਇੱਦਾਂ ਹੀ ਅਗਰ ਅਸੀਂ ਤੁਹਾਨੂੰ ਜਾਣਦੇ ਨਾ ਹੋਈਏ, ਤੁਸੀਂ ਸਾਨੂੰ ਜਾਣਦੇ ਨਾ ਹੋਵੋ, ਪਰ ਅਸੀਂ ਤੁਹਾਡੇ ਕੋਲੋਂ ਮੰਗੀਏ ਮੇਰੇ ਮਹਾਨ ਪਰਮੇਸ਼ਵਰ, ਤੁਸੀਂ ਸਾਨੂੰ ਨਹੀਂ ਦੋਗੇ। ਮੇਰੇ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਵਰ ਜੀ, ਅਸੀਂ ਤੁਹਾਡੇ ਜਾਣਨ ਵਾਲੇ ਹੋ ਜਾਈਏ ਪ੍ਰਭੂ ਜੀ, ਅਸੀਂ ਤੁਹਾਡੇ ਪਿਆਰੇ ਬੱਚੇ ਬਣੀਏ ਪਰਮੇਸ਼ਵਰ ਜੀ। ਸੱਚਮੁੱਚ ਖੁਦਾਵੰਦ ਜੀ, ਤੁਹਾਡਾ ਤੇ ਸਾਡਾ ਇੱਕ ਗਹਿਰਾ ਰਿਸ਼ਤਾ ਹੋਵੇ। ਮੇਰੇ ਮਹਾਨ ਪਰਮੇਸ਼ਵਰ ਜੀ, ਜਦ ਜਦ ਵੀ ਪਰਮੇਸ਼ਵਰ ਜੀ ਅਸੀਂ ਤੁਹਾਨੂੰ ਪੁਕਾਰੀਏ, ਤੁਸੀਂ ਹਾਜ਼ਰ ਹੋਵੋ ਪਰਮੇਸ਼ਵਰ ਜੀ, ਤੁਸੀਂ ਸਾਡੀ ਪ੍ਰਾਰਥਨਾਵਾਂ ਨੂੰ ਸੁਣਨ ਵਾਲੇ ਹੋਵੋ ਮੇਰੇ ਖੁਦਾ।
ਦਇਆ ਕਰਨਾ, ਕਿਰਪਾ ਕਰਨਾ ਪਰਮੇਸ਼ਵਰ ਜੀ। ਅੱਜ ਦੇ ਵਚਨ ਨੂੰ ਪਰਮੇਸ਼ਵਰ ਜੀ, ਜਦ ਵੀ ਤੁਹਾਡੇ ਬੱਚੇ ਪਰਮੇਸ਼ਵਰ ਜੀ ਇਸ ਨੂੰ ਰਿਸੀਵ ਕਰਨ ਖੁਦਾ, ਇਹਨਾਂ ਦੀਆਂ ਜ਼ਿੰਦਗੀਆਂ 'ਚ ਵੱਡੇ ਅਚੰਭੇ ਕੰਮ ਹੋਣ ਮੇਰੇ ਮਹਾਨ ਖੁਦਾ। ਦਇਆ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਸੱਚਮੁੱਚ ਪਰਮੇਸ਼ਵਰ ਜੀ, ਤੁਸੀਂ ਇਹਨਾਂ ਦੀ ਦੁਆ ਪ੍ਰਾਰਥਨਾ ਨੂੰ ਸੁਣਨਾ ਖੁਦਾ, ਇਹਨਾਂ ਨੂੰ ਰੋਜ਼ ਦੁਆ ਪ੍ਰਾਰਥਨਾ ਕਰਨ ਵਾਲਾ ਮਨ ਦੇਣਾ ਮੇਰੇ ਮਹਾਨ ਪਰਮੇਸ਼ਵਰ। ਜਿਹੜੇ ਭੈਣ ਭਰਾ ਰੋਜ਼ ਦੀ ਰੋਜ਼ ਪਰਮੇਸ਼ਵਰ ਜੀ ਤੁਹਾਡੇ ਨਾਲ ਸੰਗਤੀ ਨਹੀਂ ਕਰ ਪਾਉਂਦੇ ਖੁਦਾਵੰਦ ਜੀ, ਪਰ ਸੰਡੇ ਦੀ ਸੰਡੇ ਚਰਚ ਜਾਂਦੇ ਆ, ਪਰਮੇਸ਼ਵਰ ਜੀ ਤੁਸੀਂ ਉਹਨਾਂ ਨੂੰ ਰੋਜ਼ ਆਪਣੀ ਹਜ਼ੂਰੀ ਵਿੱਚ ਬਿਠਾਓ ਮੇਰੇ ਖੁਦਾਵੰਦ ਜੀ, ਤਾਂ ਕਿ ਉਹ ਸੰਡੇ ਚਰਚ ਜਾਣ ਵਾਲੇ ਨਾ ਹੋਣ, ਪਰ ਪ੍ਰਭੂ ਜੀ ਹਰ ਰੋਜ਼ ਤੁਹਾਡੇ ਨਾਲ ਸੰਗਤੀ ਕਰਨ ਵਾਲੇ ਹੋਣ ਮੇਰੇ ਮਹਾਨ ਪਰਮੇਸ਼ਵਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਸੱਚਮੁੱਚ ਪ੍ਰਭੂ ਜੀ, ਇਹ ਵਚਨ ਸਾਡੀਆਂ ਜ਼ਿੰਦਗੀਆਂ 'ਚ ਪ੍ਰਭੂ ਜੀ ਸਾਡੇ ਹਿਰਦਿਆਂ ਦੀਆਂ ਤਖਤੀਆਂ 'ਤੇ ਲਿਖਿਆ ਜਾਵੇ। ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੀ ਜ਼ਿੰਦਗੀ ਤੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਖੁਦਾਵੰਦ ਜੀ। ਇਹ ਵਚਨ ਸਾਡੀਆਂ ਜ਼ਿੰਦਗੀਆਂ 'ਚ ਬਹੁਤਾਇਤ ਦੇ ਨਾਲ ਬਰਕਤ ਲੈ ਕੇ ਆਵੇ ਮੇਰੇ ਮਹਾਨ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਵਰ ਜੀ, ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਅੱਜ ਦੀ ਦੁਆ ਪ੍ਰਾਰਥਨਾ ਨੂੰ ਸੁਣ ਰਹੇ ਖੁਦਾਵੰਦ ਜੀ, ਕੋਈ ਕੰਮ ਤੇ ਪਰਮੇਸ਼ਵਰ ਜੀ, ਜੌਬਸ ਤੇ, ਡਿਊਟੀਜ਼ ਤੇ ਨੇ ਮੇਰੇ ਖੁਦਾ, ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ, ਉਹਨਾਂ ਦੇ ਇਰਦ ਗਿਰਦ ਆਪਣੇ ਸਵਰਗੀ ਦੂਤਾਂ ਦੀ ਵਾੜ ਲਾਉਣਾ ਪਰਮੇਸ਼ਵਰ ਜੀ। ਹਰ ਇੱਕ ਭੈਣ ਭਰਾ ਨੂੰ ਖੁਦਾਵੰਦ ਜੀ ਆਸ਼ੀਸ਼ ਦੇਣਾ, ਬਰਕਤ ਦੇਣਾ ਖੁਦਾ, ਇਹਨਾਂ ਦੇ ਹੱਥਾਂ ਦੇ ਕੰਮਾਂ ਨੂੰ ਪ੍ਰਭੂ ਜੀ ਬਰਕਤ ਆਸ਼ੀਸ਼ ਦੇਣਾ ਮੇਰੇ ਮਹਾਨ ਪਰਮੇਸ਼ਵਰ ਜੀ। ਹਰ ਇੱਕ ਕਮੀ ਘਟੀ ਨੂੰ ਆਪਣੀ ਸਵਰਗੀ ਰਾਜ ਖਜ਼ਾਨਿਆਂ ਦੇ ਵਿੱਚੋਂ ਪੂਰਾ ਕਰਨਾ ਮੇਰੇ ਮਹਾਨ ਪਰਮੇਸ਼ਵਰ ਜੀ। ਜੋ ਭੈਣ ਭਰਾ ਘਰ ਦੇ ਵਿੱਚ ਦੁਆ ਪ੍ਰਾਰਥਨਾ ਨੂੰ ਸੁਣ ਰਹੇ ਖੁਦਾ, ਇਹਨਾਂ ਘਰਾਂ ਪਰਿਵਾਰਾਂ ਨੂੰ ਪ੍ਰਭੂ ਜੀ ਤੁਹਾਡੇ ਸਵਰਗੀ ਦੂਤਾਂ ਦੀ ਵਾੜ ਲਾਉਂਦੇ ਆ ਮੇਰੇ ਮਹਾਨ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ, ਇਹ ਘਰ ਤੁਹਾਡੇ ਨਾਮ ਦੇ ਨਾਲ ਰੋਸ਼ਨ ਹੋਣ ਮੇਰੇ ਖੁਦਾਵੰਦ ਜੀ। ਸੱਚਮੁੱਚ ਤੁਹਾਡਾ ਵਚਨ ਬਹੁਤਾਇਤ ਦੇ ਨਾਲ ਪਰਮੇਸ਼ਵਰ ਜੀ ਇਹਨਾਂ ਘਰਾਂ ਪਰਿਵਾਰਾਂ ਦੇ ਉੱਤੇ ਹੋਵੇ ਖੁਦਾ। ਤੁਹਾਡਾ ਪਵਿੱਤਰ ਆਤਮਾ ਪਰਮੇਸ਼ਵਰ ਜੀ ਇਹਨਾਂ ਦੇ ਘਰਾਂ ਪਰਿਵਾਰਾਂ ਵਿੱਚ ਬਹੁਤਾਇਤ ਦੇ ਨਾਲ ਪ੍ਰਭੂ ਜੀ ਇਹਨਾਂ ਦੇ ਘਰਾਂ ਦੇ ਉੱਪਰ ਠਹਿਰੇ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ, ਹਰ ਤਰ੍ਹਾਂ ਦੀ ਕਮੀ ਘਟੀ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਦੂਰ ਕਰਨਾ ਮੇਰੇ ਮਹਾਨ ਪਰਮੇਸ਼ਵਰ ਜੀ। ਪ੍ਰਭੂ ਜੀ, ਜਿੱਦਾਂ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ, ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ ਪ੍ਰਭੂ ਜੀ। ਅਸੀਂ ਆਉਣ ਵਾਲਾ ਸਾਰਾ ਸਮਾਂ ਪਰਮੇਸ਼ਵਰ ਜੀ, ਇੱਕ ਇੱਕ ਪਲ ਤੁਹਾਡੇ ਪਾਕ ਜਲਾਲੀ ਜ਼ੋਰਾਵਰ ਸਮਰਥੀ ਹੱਥਾਂ 'ਚ ਸੌਂਪਦੇ ਮੇਰੇ ਮਹਾਨ ਪਰਮੇਸ਼ਵਰ ਜੀ। ਉਸ ਵਿਸ਼ਵਾਸ ਕਰਦੇ ਤੁਸੀਂ ਸਾਡੀਆਂ ਦੁਆਵਾਂ ਨੂੰ ਸੁਣਿਆ ਔਰ ਕਬੂਲ ਕੀਤਾ ਮੇਰੇ ਮਹਾਨ ਖੁਦਾ। ਇਹ ਸਾਰੀ ਪ੍ਰਾਰਥਨਾ ਨੂੰ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ 'ਤੇ 6280896731 ਤੇ ਕਾਲ ਕਰਕੇ ਜਾਂ WhatsApp 'ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।